ਕਿੱਧਰ ਨੂੰ ਜਾਣੀਆਂ ਲੈ ਕੇ ਜੀ ਇਹ? ਹਾਂਜੀ, ਨਹੀਂ, ਉਹ ਬੂਟਿਆਂ ਦਾ ਧਿਆਨ ਤਾਂ ਫੇਰ ਕਰਨਾ ਪੈਣਾ। ਜਿਹੜੇ ਬੂਟੇ ਨਹੀਂ ਲੱਗੇ ਹੈਗੇ ਉਧਰਲੀ ਸਾਈਡ ਸਾਰੇ ਹੀ, ਇਹ ਬੂਟੇ ਤਾਂ ਨਹੀਂ ਖਾ ਜਾਣੇ ਆ? ਤੁਹਾਨੂੰ ਪਤਾ ਇਹ ਆਫਿਸ ਦੇ ਵੱਲੋਂ ਵੀ, ਦਫ਼ਤਰਾਂ ਵੱਲੋਂ ਵੀ ਮੱਝਾਂ ਨੂੰ ਇਦਾਂ ਖੁੱਲੇ ਚਾਰਨ ਦਾ ਨਹੀਂ ਹੈਗਾ। ਤੁਸੀਂ ਜੇ ਰੱਖੀਆਂ ਆ ਨਾ, ਇਹਨਾਂ ਨੂੰ ਉਹ ਪਾਓ ਆਪਣੇ ਪੱਠੇ ਵਗੈਰਾ ਲਿਆ ਕੇ। ਅੰਦਰ ਮੱਝਾਂ ਦੇ ਵੱਡੇ ਬੱਗ ਫਿਰਦੇ ਹਨ। ਪਿਆਰੇ ਸਾਥੀਓ, ਪਿੰਡ JABBOWAL ਦੇ ਵਿੱਚ ਖੁੱਲੀਆਂ ਮੱਝਾਂ ਆਜ਼ਾਦ ਬੂਟਿਆਂ ਨੂੰ ਖਾਣ ਦੇ ਵਿੱਚ ਵੱਡਾ ਆਪਣਾ ਰੋਲ ਅਦਾ ਕਰਦੀਆਂ। ਜਿਸ ਪਾਸੇ ਵੀ ਜਾਓ, ਮੱਝਾਂ ਦੇ ਵੱਡੇ ਵੱਡੇ ਬੱਗ ਇਸੇ ਤਰ੍ਹਾਂ ਖੁੱਲੇ ਫਿਰਦੇ ਹਨ। ਇਸੇ ਹੀ ਤਰ੍ਹਾਂ ਮੱਝਾਂ ਨੂੰ ਗੰਦਾ ਪਾਣੀ ਪਿਲਾਉਣ ਦੇ ਲਈ ਮਜਬੂਰ ਕੀਤਾ ਜਾਂਦਾ। ਬੂਟਿਆਂ ਦੀ ਵੀ ਕਿਆ ਜ਼ਿੰਦਗੀ, ਪਹਿਲਾਂ ਮੱਝਾਂ ਖਾ ਜਾਂਦੀਆਂ, ਵੱਡੇ ਹੋਣ ਤੇ ਅੱਗਾਂ ਲਾ ਦਿੱਤੀਆਂ ਜਾਂਦੀਆਂ। ਅਜੇ ਵੀ ਬਨਸਪਤੀ ਨੂੰ ਪਿਆਰ ਕਰਨ ਵਾਲੇ ਬਹੁਤ ਘੱਟ ਨਜ਼ਰ ਆਉਂਦੇ ਹਨ।